ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਮਹਿਮਾਨ ਆ ਕੇ ਆਪਣੇ ਚਲੇ ਗਏ ਤੇ ਹੁਣ ਆਪਾਂ ਭਾਂਡੇ ਮਾਂਜਦੇ ਹਾਂ। ਨਹੀਂ ਤਾਂ ਮੈਂ ਕੰਚ ਦੇ ਬਰਤਨ ਸਾਫ਼ ਕਰਕੇ ਰੱਖ ਦੂੰ ਨਾ ਕੱਪੀਆਂ, ਤੇ ਨਾਲੇ ਮੈਂ ਸਬਜ਼ੀ ਬਣਾ ਦੂੰਗੀ। ਉਹਨਾਂ ਦੀ ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਕਈ ਵਾਰ ਅਗਲਾ ਕੈਮਰੇ ਮੂਹਰੇ ਨਹੀਂ ਆਉਂਦਾ। ਉਹ ਦੋਸਤ ਸੀ ਪ੍ਰਧਾਨ ਦੇ ਤੇ ਉਹਨਾਂ ਦੇ ਘਰ ਵਾਲੀ ਸੀ ਤੇ ਬੇਟਾ ਸੀ। ਤੇ ਮੈਥੋਂ ਅੱਜ ਕੋਈ ਬਲੌਗ ਨਹੀਂ ਪਿਆ ਤੇ ਹੁਣ ਮੈਂ ਇਸੇ ਨੂੰ ਬਣਾ ਕੇ ਪਾ ਰਹੀ ਹਾਂ। ਲਓ ਜੀ, ਆਪਾਂ ਇੱਕ ਵਾਰ ਪਹਿਲਾਂ ਭਾਂਡਿਆਂ ਨੂੰ ਧੋ ਲਾਂਗੇ ਸਾਰਿਆਂ ਨੂੰ, ਕਿਉਂ ਕੰਚ ਦੇ ਭਾਂਡਿਆਂ ਦਾ ਡਰ ਰਹਿੰਦਾ ਵੀ ਕੋਈ ਮਾੜਾ ਜਿਹਾ ਇੱਧਰ ਉੱਧਰ ਹੋ ਗਿਆ ਟੁੱਟ ਜੂਗਾ। ਮੈਂ ਕਿਹਾ ਪਹਿਲਾਂ ਇਹਨਾਂ ਦੀ ਹੋਈ ਸਾਫ਼ ਸਫਾਈ ਕਰੀਏ ਆਪਾਂ, ਥਾਂ ਟਿਕਾਣੇ ਰੱਖੇ ਜਾ ਸਕਣ। ਲਓ ਜੀ, ਆਪਾਂ ਮਾਂਜ ਮਾਂਜ ਕੇ ਰੱਖੀ ਜਾਂਦੇ ਭਾਂਡੇ। ਉਹਨਾਂ ਨੇ ਘਰ ਵੇਖਣਾ ਸੀ, ਪਹਿਲਾਂ ਮੈਂ ਉਹਨਾਂ ਨਾਲ ਘਰ ਵੇਖਣ ਚਲੀ ਗਈ, ਕੋਠੀ ਲੈਣੀ ਸੀ ਉਹਨਾਂ ਨੇ। ਚਲੋ ਕੰਮ ਤਾਂ ਹੁੰਦੇ ਰਹਿੰਦੇ ਆ, ਜਦੋਂ ਅਗਲਾ ਆ ਜਾਂਦਾ ਫਿਰ ਅਗਲੇ ਕੋਲ ਬੈਠਣਾ ਉੱਠਣਾ ਵੀ ਪੈਂਦਾ ਗਾ। ਹੁਣ ਮੈਂ ਪਹਿਲਾਂ ਕੱਚ ਤੇ ਚੀਨੀ ਦੇ ਬਰਤਨਾਂ ਨੂੰ ਸਾਫ਼ ਕਰਕੇ ਰੱਖੂੰਗੀ, ਫਿਰ ਦੂਜੇ ਭਾਂਡੇ ਸਾਫ਼ ਕਰਾਂਗੇ ਆਪਾਂ। ਮੇਰੇ ਨਾ ਦੂਜੇ ਫੋਨ ਦੀ ਸਟੋਰੀ ਫੁੱਲ ਹੋ ਗਈ, ਇਸ ਕਰਕੇ ਮੈਨੂੰ ਸਿੱਧੀਆਂ ਵੀਡੀਓ ਪਾਉਣੀ ਪੈਣੀ।
ਮੈਂ ਵੀ ਉੱਤਰ ਗਈ ਤੇਰੀ ਵੀ ਐਂ।
ਹਾਂ, ਮੂੰਹ ਸਾਫ਼ ਹੋ ਗਿਆ ਕਾਸ਼।
ਦੋ ਤਿੰਨ ਦਿਨਾਂ ਬਾਅਦ ਲਾਇਆ ਕਰੀਏ, ਪਹਿਲਾਂ ਵਾਲਾ ਲਾਉਂਗੇ।
ਹਾਂ, ਅੱਗੇ ਆਪਾਂ ਲਾਉਂਦੇ ਹੁੰਦੇ ਸੀ, ਹੁਣ ਹਟ ਗਏ, ਕੇਅਰ ਨਹੀਂ ਕਰਦੇ ਹੁਣ ਆਪਾਂ ਮੂੰਹ ਦੀ।
ਬੁਰਸ਼ ਵੀ ਕਰ ਲੈ ਕਿ ਲਾ ਲਈ।
ਬੁਰਸ਼ ਵੀ ਕਰ ਪੁੱਤ, ਬੁਰਸ਼ ਵੀ ਕਰਿਆ ਕਰ ਡੇਲੀ ਤੂੰ।
ਮੈਂ ਕਿਹਾ ਬਾਤ ਗੰਦੀ ਪਈ ਤੈਨੂੰ ਬਹੁਤ ਦਊ।
ਕਰਦਾ ਉਹਨਾਂ ਬੁਰਸ਼ ਦਾ ਮੈਂ।
ਦੰਦ ਦਾ ਦੇਖ ਕਿਵੇਂ ਹੋਏ ਪਏ ਨੇ।
ਆਹੋ, ਵੀਰਾ ਕਹਿੰਦਾ ਦੰਦ ਵਧੀਆ ਨਹੀਂ ਹੈਗੇ, ਦੋ ਵਾਰ ਕਰਿਆ ਕਰ ਬੁਰਸ਼।
ਖਰਾਬ ਨੇ ਹੋਰ ਬੜਾ ਦੱਬ ਕੇ ਵੀ ਨਹੀਂ ਕਰਨਾ ਦੰਦ ਦਾ ਉਹ ਕਰਨਾ।
ਹਾਂ,
ਦਾਤਨ ਕਰਿਆ ਕਰੂੰਗਾ ਮੈਂ।
ਐ ਨਹੀਂ ਕਰਨਾ, ਉਹਨੇ ਐ ਕਰਨਾ ਚਾਹੀਦਾ ਐ ਰੋਟੀ ਐ। ਹਾਂ, ਤਾਂ ਨੂੰ ਐ ਨਾ ਮਾਰੋ, ਕਹਿੰਦਾ ਇਹ ਬਹੁਤ ਵੱਡਾ ਪੰਗਾ ਫਿਰ ਟੇਢਾ ਚਲਾਉਣਾ।
ਐ ਨੀਚੇ ਨੂੰ, ਐ ਉੱਪਰ ਨੀਚੇ ਨੂੰ ਕਰਨਾ ਚਾਹੀਦਾ। ਹਾਂ,
ਉਹ ਵੀ ਪੋਲਾ।
ਲਓ ਜੀ, ਆਪਾਂ ਭਾਂਡੇ ਮਾਂਜ ਮਾਂਜ ਕੇ ਸਾਈਡ ਤੇ ਰੱਖੀ ਜਾਂਦੇ, ਧੋ ਕੇ ਸਾਫ਼ ਕਰਕੇ ਟਰੇ ਦੇ ਵਿੱਚ। ਤੇ ਇੱਕ ਟਰੇ 'ਚ ਆਪਾਂ ਰੱਖ ਲਾਂਗੇ ਪਲੇਟ 'ਚ ਕੱਚ ਦੇ ਭਾਂਡੇ, ਇੱਕ 'ਚ ਰੱਖ ਲਾਂਗੇ ਚੀਨੀ ਦੇ। ਫਿਰ ਮੈਂ ਇਹਨਾਂ ਨੂੰ ਡਰੈਸਿੰਗ ਟੇਬਲ ਤੇ ਸੁੱਕਣੇ ਰੱਖ ਆਉਂਗੀ। ਸੁਕਾ ਕੇ ਫਿਰ ਆਪਾਂ ਇਹਨਾਂ ਨੂੰ ਅਲਮਾਰੀ ਦੇ ਵਿੱਚ ਰੱਖ ਦਿਆਂਗੇ। ਇਹ ਵੀ ਮੈਂ ਉੱਥੇ ਚਿਣ ਆਉਂਗੀ। ਲਓ ਜੀ, ਆਪਾਂ ਚਿਣਿਆ, ਪਾਣੀ ਆਪਾਂ ਟਰੇ ਚੋਂ ਕੱਢ ਦਿੱਤਾ। ਤੇ ਹੁਣ ਮੈਂ ਗੈਸ ਚੁੱਲ੍ਹੇ ਵਾਲੇ ਥਾਂ ਸਾਫ਼ ਸਫਾਈ ਕਰਾਂਗੇ ਨਾ, ਆਪਾਂ ਚੁੱਲ੍ਹੇ ਨੂੰ ਸਾਫ਼ ਕਰ ਲਾਂਗੇ, ਕਿਉਂਕਿ ਚਾਹ ਪਾਣੀ ਡੁੱਲ ਜਾਂਦੀ, ਫਿਰ ਵੀ ਕਿੰਨੀ ਚਿਰ ਆਪਾਂ ਬਚਤ ਕਰ ਲਈਏ, ਥੋੜ੍ਹੇ ਥੋੜ੍ਹੇ ਨਾਲ ਡੁੱਲ ਜਾਂਦੀ ਹੈ ਚਾਹ ਪਾਣੀ। ਤੇ ਕੰਮ ਦੀ ਇੱਕ ਵਿਉਂਤ ਹੋਣੀ ਚਾਹੀਦੀ ਹੈ, ਕੰਮ ਕਰਨ ਨੂੰ ਕੋਈ ਬਾਹਲਾ ਟਾਈਮ ਨਹੀਂ ਲੱਗਦਾ ਹੁੰਦਾ। ਇਹਦੇ 'ਚ ਕੋਈ ਕੱਟ ਹੀ ਨਹੀਂ ਮੈਂ ਵੀਡੀਓ, ਸਿਰਫ ਪੰਦਰਾਂ ਮਿੰਟ 'ਚ ਸਾਰਾ ਕੰਮ ਹੋ ਗਿਆ ਮੇਰਾ ਰਸੋਈ ਦਾ। ਚਲੋ ਜੀ, ਮੇਰੇ ਭਾਂਡੇ ਵੀ ਕੱਚ ਦੇ ਮਾਂਜੇ ਗਏ ਤੇ ਹੁਣ ਗੈਸ ਚੁੱਲ੍ਹਾ ਵੀ ਸਾਫ਼ ਕਰਤਾ ਆਪਾਂ ਚੰਗੀ ਤਰ੍ਹਾਂ। ਹੁਣ ਮੈਂ ਪਹਿਲਾਂ ਸਬਜ਼ੀ ਧਰ ਦੂੰਗੀ ਕੱਦੂ ਦੀ, ਫਿਰ ਦੂਜੇ ਭਾਂਡੇ ਨੂੰ ਮਾਂਜੂੰਗੀ। ਤਰ੍ਹਾਂ ਚੰਗੀ ਤਰ੍ਹਾਂ ਆਪਾਂ ਟੋਕਰੇ ਵਿੱਚ ਵੀ ਸਾਫ਼ ਸਫਾਈ ਕਰਤੀ। ਨਾਲ ਹੁੰਦੇ ਸਾਫ਼ ਸਫਾਈ ਨਾਲ ਨਾ ਫਿਰ ਬਾਹਲਾ ਗੰਦ ਨਹੀਂ ਪੈਂਦਾ ਹੈਗਾ। ਜੇ ਆਪਾਂ ਕਹਿੰਦੇ ਵੀ ਕਰ ਦਿਆਂਗੇ ਕਰ ਦਿਆਂਗੇ, ਫਿਰ ਗੰਦ ਪੈ ਜਾਂਦਾ ਘਰੇ ਬਹੁਤ ਜ਼ਿਆਦਾ। ਮੈਂ ਕੱਪੜੇ ਨੂੰ ਇੱਥੇ ਸੁੱਕਣਾ ਟੰਗ ਦੂੰ, ਕਿਉਂਕਿ ਹਜੇ ਮੈਨੂੰ ਫੇਰ ਦੁਬਾਰਾ ਜ਼ਰੂਰਤ ਹੈ ਇਹਦੀ।
ਹੁਣ ਮੈਂ ਫਰਾਈ ਪੈਨ ਮਾਂਜਦੀ ਹਾਂ। ਇਹਦੇ 'ਚ ਆਪਾਂ ਸਬਜ਼ੀ ਧੋ ਕੇ ਕੱਢ ਲਾਂਗੇ। ਸਾਨੂੰ ਤਾਂ ਆਏ ਗਏ ਤੋਂ ਚਾਅ ਚੜ੍ਹ ਜਾਂਦਾ, ਵਿੱਚ ਲੋਕ ਨਾ ਮੱਥੇ ਵੱਟ ਪਾ ਲੈਂਦੇ ਜਦੋਂ ਕੋਈ ਆਇਆ ਗਿਆ ਆ ਜਾਂਦਾ। ਸਾਨੂੰ ਬਹੁਤ ਚਾਅ ਚੜ੍ਹਦਾ ਜਦੋਂ ਕੋਈ ਘਰੇ ਆਪਣੇ ਮਹਿਮਾਨ ਆਉਂਦਾ। ਕਹਿੰਦੇ ਰੱਬ ਦਾ ਰੂਪ ਹੁੰਦੇ ਆ ਜਿਹੜੇ ਰਿਸ਼ਤੇਦਾਰ ਆਪਣੇ ਆਉਂਦਾ ਕੋਈ ਵੀ, ਪਰਮਾਤਮਾ ਦਾ ਰੂਪ ਹੁੰਦੇ ਆ, ਤੇ ਕਦੇ ਵੀ ਉਹਨਾਂ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ, ਖੁਸ਼ ਹੋ ਕੇ ਮਿਲਣਾ ਚਾਹੀਦਾ। ਅੱਗੇ ਦੇਖ ਲਓ ਅਗਲਾ ਕਿੰਨੇ ਕਿੰਨੇ ਦਿਨ ਰਹਿ ਕੇ ਆਉਂਦਾ ਹੁੰਦਾ, ਹੁਣ ਅਗਲਾ ਇੱਕ ਘੰਟਾ ਜਾਂਦਾ, ਇੱਕ ਘੰਟੇ 'ਚ ਵੀ ਕੋਈ ਗੱਲਬਾਤ ਨਹੀਂ ਕਰਦੇ। ਰਿਸ਼ਤਿਆਂ 'ਚ ਮੋਹ ਖਤਮ ਹੋ ਗਿਆ ਬਿਲਕੁਲ, ਕੋਈ ਕਿਸੇ ਨਾਲ ਗੱਲ ਕਰਕੇ ਰਾਜੀ ਨਹੀਂ ਹੈਗਾ।
ਹੋ ਠੀਕ ਹੈ,
ਹੁਣ ਬੋਝ ਸਮਝਦੇ ਆ ਸਾਰੇ ਰਿਸ਼ਤਿਆਂ ਨੂੰ।
ਠੀਕ ਆ, ਠੀਕ ਆ।
ਅਗਲਾ ਕਹਿੰਦਾ ਵੀ ਆ ਗਿਆ ਕਦੋਂ ਜਾਊਗਾ, ਪਰ ਅਸੀਂ ਐਵੇਂ ਕਦੇ ਨਹੀਂ ਕੀਤਾ ਜੇ ਕੋਈ ਰਿਸ਼ਤੇਦਾਰ ਆ ਜਾਂਦਾ। ਵਿੱਚ ਲੋਕ ਬੋਝ ਸਮਝਦੇ ਹੁਣ ਰਿਸ਼ਤੇਦਾਰਾਂ ਨੂੰ। ਹੁਣ ਤਾਂ ਲੋਕ ਵੈਸੇ ਬਹੁਤ ਘੱਟ ਜਾਣ ਲੱਗ ਗਏ। ਅੱਗੇ ਜਦੋਂ ਨਾ ਹਾੜੀ ਸਾਉਣੀ ਹੁੰਦੀ, ਸਾਰੇ ਰਿਸ਼ਤੇਦਾਰ ਮਿਲਣ ਆਉਂਦੇ, ਕਹਿੰਦੇ ਨੇ ਮਿਲ ਕੇ ਆਵਾਂਗੇ, ਨਾ ਰਾਤ ਕੱਟ ਕੇ ਜਾਂਦੇ। ਪਿੰਡ ਮੇਰੇ ਪੇਕੀ ਮੈਂ ਦੇਖਦੀ ਹੁੰਦੀ, ਸਾਰੇ ਭੂਆ ਫੁੱਫੜਾਂ ਨੇ ਆਉਣਾ, ਮਾਮਿਆਂ ਨੇ ਕਹਿੰਦੇ ਹੁਣ ਹਾੜੀ ਵੱਢੀ ਹੈ, ਹੁਣ ਸਾਉਣੀ ਵੱਢੀ ਹੈ ਭਾਈ ਮਿਲ ਕੇ ਆਈਏ, ਜਾ ਕੇ ਆਈਏ। ਹੁਣ ਇਹ ਬਹੁਤ ਘੱਟ ਗਿਆ ਜਾਣ ਆਉਣ ਦਾ, ਬਸ ਕਹਿੰਦੇ ਨੇ ਫੋਨ ਤੇ ਗੱਲ ਹੋ ਗਈ। ਪਰ ਅਸੀਂ ਹਜੇ ਵੀ ਜਾਂਦੇ ਆਂਗੇ, ਕਿਉਂਕਿ ਫੋਨ ਤੇ ਉਹ ਗੱਲ ਨਹੀਂ ਹੁੰਦੀ ਜੋ ਆਪਾਂ ਜਾ ਕੇ ਗੱਲ ਕਰਦੇ ਹਾਂ ਭੈਣ ਭਾਈ ਨਾਲ, ਮਿਲਦੇ ਹਾਂ ਜਾ ਕੇ, ਉਹ ਗੱਲ ਫੋਨ ਤੇ ਨਹੀਂ ਹੁੰਦੀ। ਅਸੀਂ ਸਾਰੇ ਭੈਣ ਭਾਈ ਬਹੁਤ ਘੱਟ ਫੋਨ ਕਰਦੇ ਹਾਂ ਇੱਕ ਦੂਜੇ ਨੂੰ। ਇੱਕ ਮੇਰੀ ਭੈਣ ਆ ਛੋਟੀ, ਉਹ ਤਾਂ ਲਾ ਲੈਂਦੀ ਹਜੇ ਮੈਨੂੰ ਫੋਨ, ਅਸੀਂ ਕਰ ਲੈਂਦੇ ਹਾਂ ਦੋਨੇ ਭੈਣਾਂ ਗੱਲ। ਨਹੀਂ ਅਸੀਂ ਮਿਲਣ ਦੀ ਥੋੜ੍ਹਾ ਜਿਹਾ ਵੱਧ ਤਾਂਘ ਰੱਖਦੇ ਹਾਂ। ਮੇਰਾ ਵੱਡਾ ਭਰਾ ਵੀ ਕਹਿੰਦਾ ਵੀ ਮਿਲ ਕੇ ਗੱਲ ਹੁੰਦੀ ਹੈ, ਵੀ ਫੋਨ ਤੇ ਕੀ ਗੱਲ ਆ।
ਚਲੋ ਜੀ, ਰਿਸ਼ਤਿਆਂ 'ਚ ਪਿਆਰ ਰੱਖਣਾ ਚਾਹੀਦਾ। ਇੱਥੇ ਕੁਛ ਨਹੀਂ ਲੈ ਜਾਣਾ ਜ਼ਿੰਦਗੀ 'ਚ, ਇੱਕ ਪਿਆਰ ਹੀ ਨਾਲ ਜਾਣਾ ਭੈਣ ਭਰਾਵਾਂ ਦਾ। ਹੁਣ ਆਪਾਂ ਸਬਜ਼ੀ ਧਰਤੀ। ਸਬਜ਼ੀ ਨਾ ਮੈਂ ਇਸ ਤਰ੍ਹਾਂ ਹੀ ਲਸਣ ਪਿਆਜ਼ ਪਾਤਾ ਇਹਦੇ ਵਿੱਚ ਤੇ ਲੂਣ ਮਿਰਚ ਪਾ ਕੇ ਢੱਕਤੀ, ਆਪਾਂ ਤੜਕਾ ਨਹੀਂ ਲਾਉਂਦੇ ਸਬਜ਼ੀ ਨੂੰ। ਤੇ ਮੈਂ ਹੁਣ ਬਾਕੀ ਭਾਂਡੇ ਵੀ ਮਾਂਜਦੇ, ਮੈਂ ਕਿਹਾ ਖੜੀ ਖੜੀ ਨਾਲੇ ਆਪਾਂ ਭਾਂਡੇ ਮਾਂਜ ਲਏ, ਨਾਲੇ ਸਬਜ਼ੀ ਬਣਾ ਲਈ, ਨਾਲੇ ਤੁਹਾਡੇ ਨਾਲ ਕਰ ਲਈਆਂ ਗੱਲਾਂ। ਇੱਕ ਘੰਟੇ ਦਾ ਕੰਮ ਹੈ ਨਹੀਂ ਰਸੋਈ ਦਾ ਜੇ ਆਪਾਂ ਕਰਨਾ ਹੋਵੇ। ਜੇ ਨਾ ਕਰਨਾ ਹੋਵੇ ਤਾਂ ਕਿੰਨਾ ਮਰਜ਼ੀ ਟਾਈਮ ਲਾ ਲਓ, ਪਰ ਇੱਕ ਘੰਟੇ ਦਾ ਕੰਮ ਹੈ ਨਹੀਂਗਾ। ਬਸ ਕੱਲੀ ਸਾਡੀ ਰੋਟੀ ਰਹਿ ਜੂਗੀ ਲਾਹੁਣ ਵਾਲੀ, ਬਾਕੀ ਸਾਰਾ ਕੰਮ ਨਿਬੜ ਜੂਗਾ। ਕੁੱਤੇ ਸਾਡੇ ਬਹੁਤ ਭੌਂਕਦੇ ਆ, ਬਿਲਕੁਲ ਗੱਲ ਨਹੀਂ ਕਰਨ ਦਿੰਦੇ। ਹੁਣ ਤੁਹਾਨੂੰ ਆਵਾਜ਼ ਆਉਂਦੀ ਹੋਊ ਉਹਨਾਂ ਦੀ ਵੀਡੀਓ ਦੇ ਵਿੱਚ। ਬਿਲਕੁਲ ਸਾਹ ਨਹੀਂ ਲੈਂਦੇ, ਮਾੜਾ ਜਿਹਾ ਕਿਸੇ ਨੂੰ ਲੰਘਣ ਨਹੀਂ ਦਿੰਦੇ ਹੈਗੇ। ਟੌਂ ਟੌਂ ਲੱਗ ਜਾਂਦੇ ਨੇ ਕਰਨ ਉਹਦੇ, ਕਹੇ ਤੋਂ ਵੀ ਨਹੀਂ ਹਟਦੇ ਹੈਗੇ, ਭਾਈ ਹਟ ਜਾਓ ਭਾਈ। ਲਓ ਜੀ, ਆਪਾਂ ਸਾਰੇ ਭਾਂਡੇ ਮਾਂਜ ਲਏ, ਹੁਣ ਚਮਚੇ ਮੈਂ ਮਾਂਜ ਰਹੀ ਹਾਂ। ਸਾਰੇ ਭਾਂਡੇ ਮਾਂਜ ਕੇ ਨਾ ਮੈਂ ਟੋਕਰੇ ਨੂੰ ਸਾਫ਼ ਕਰੂੰ ਹੁਣ ਚੰਗੀ ਤਰ੍ਹਾਂ, ਜਿਹਦੇ 'ਚ ਆਪਾਂ ਭਾਂਡੇ ਮਾਂਜੇ। ਜਿਹੜਾ ਦਾਲ ਪਾਣੀ ਦਾ ਕਿਣਕਾ ਹੋਊਗਾ ਉਹ ਕੱਢਿਆ ਜਾਊ ਨਾ ਵਿੱਚ। ਮੈਂ ਸਰਫ ਦੀ ਲੀਰ ਫੇਰ ਦੂੰ ਇਹਦੇ ਵਿੱਚ, ਫੇਰ ਭਾਂਡੇ ਸਿੱਟ ਕੇ ਧੋਊਂ ਇਹਦੇ ਵਿੱਚ।
ਚਲੋ ਜੀ, ਆਪਾਂ ਟੋਕਰਾ ਵੀ ਚੰਗੀ ਤਰ੍ਹਾਂ ਸਾਫ਼ ਕਰਤਾ। ਪਲੇਟਾਂ ਮੈਂ ਇੱਥੇ ਤਾਂ ਉੱਪਰ ਟੰਗ ਦਿੰਦੀ ਹੁੰਦੀ ਹਾਂ, ਸੁੱਕ ਜਾਂਦੇ ਫਿਰ ਭਾਂਡੇ ਰੱਖਣੇ ਸੁਖਾਲੇ ਹੋ ਜਾਂਦੇ ਆ। ਗਿੱਲੇ ਬੱਤੇ ਜਿਹੇ ਭਾਂਡੇ ਵਧੀਆ ਨਹੀਂ ਲੱਗਦੇ। ਸਾਰੇ ਭਾਂਡੇ ਮੈਂ ਮੂਧੇ ਮਾਰ ਕੇ ਰੱਖਦੀ ਹਾਂ ਤਾਂ ਕਿ ਪਾਣੀ ਨੁੱਚੜ ਜੇ, ਰੱਖੀ ਹੋਈ ਚੀਜ਼ ਵੀ ਸੋਹਣੀ ਲੱਗੇ ਅੱਖਾਂ ਨੂੰ ਆਪਣੇ ਨੂੰ। ਲਓ ਜੀ, ਚਮਚੇ ਮੈਂ ਗਲਾਸ 'ਚ ਰੱਖ ਤੇ, ਹਜੇ ਗਿੱਲੇ ਸੀ, ਮੈਂ ਕਿਹਾ ਨੁੱਚੜੇ ਤੋਂ ਇਹਨਾਂ ਨੂੰ ਚਮਚੇ ਟੰਗਣਾ 'ਚ ਰੱਖਾਂਗੇ। ਇੱਧਰ ਪ੍ਰਧਾਨ ਸਾਹਿਬ ਆਂਡਾ ਲੈ ਕੇ ਆਏ ਨੇ ਚੱਕ ਕੇ, ਮੁਰਗੀਆਂ ਨੇ ਦਿੱਤਾ ਆਂਡਾ। ਹੁਣ ਰੋਜ਼ ਆਂਡੇ ਦੇਣ ਲੱਗ ਗਈਆਂ ਮੁਰਗੀਆਂ। ਲਓ ਜੀ, ਆਪਾਂ ਸਬਜ਼ੀ 'ਚ ਕੜਸੀ ਫੇਰ ਕੇ ਦੇਖਦੇ ਹਾਂ। ਆਪਣਾ ਕੰਮ ਸਾਰਾ ਨਿਬੜ ਗਿਆ। ਮੈਂ ਕਾਊਂਟਰ ਸਾਫ਼ ਹੋ ਗਿਆ ਆਪਣਾ ਵਿਹਲਾ, ਸਬਜ਼ੀ ਧਰਤੀ ਆਪਾਂ। ਪੰਦਰਾਂ ਮਿੰਟਾਂ ਵਿੱਚ ਕੰਮ ਹੋ ਗਿਆ ਆਪਣਾ, ਨਾ ਟੋਕਰੇ ਸਾਫ਼ ਹੋ ਗਏ, ਨਾ ਭਾਂਡੇ ਸਾਫ਼ ਹੋ ਗਏ। ਤੇ ਇੱਧਰ ਆਪਾਂ ਕੰਚ ਦੇ ਭਾਂਡੇ ਧੋ ਸਵਾਰ ਕੇ ਰੱਖ ਤੇ ਹੁਣ ਇਹਨਾਂ ਨੂੰ ਸਟੋਰ ਕਰ ਦਿਆਂਗੇ। ਮੈਨੂੰ ਬਹੁਤ ਸ਼ੌਂਕ ਆ ਕੰਚ ਦੇ ਭਾਂਡਿਆਂ ਦਾ।
ਲਓ ਜੀ, ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ, ਸਕਿੱਪ ਨਾ ਕਰਨਾ। ਜੋ ਵੀ ਭੈਣ ਭਰਾ ਆਪਣੀ ਵੀਡੀਓ ਤੇ ਆਉਂਦੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। Thank you, bye, take care.